ਮਹਾਰਾਜ ਜੀ ਦਾ ਅੱਜ ਗੁਰਤਾ ਗੱਦੀ ਦਿਵਸ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਬੀਬੀ ਭਾਨੀ ਜੀ ਦੇ ਕੁੱਖ ਤੋਂ ਉਹਨਾਂ ਦਾ ਪ੍ਰਕਾਸ਼, ਸ਼ਬਦ ਵਰਤ ਲਈਏ ਕਿ ਪ੍ਰਕਾਸ਼ ਹੋਇਆ। ਧੰਨ ਗੁਰੂ ਰਾਮਦਾਸ ਜੀ ਦੇ ਘਰ ਬੀਬੀ ਭਾਨੀ ਜੀ ਦੇ ਕੁੱਖ ਤੋਂ ਤਿੰਨ ਪੁੱਤਰ, ਸ਼ਬਦ ਵਰਤ ਲਈਏ, ਤਿੰਨ ਪੁੱਤਰਾਂ ਦਾ ਜਨਮ ਹੋਇਆ। ਪ੍ਰਿਥੀ ਚੰਦ ਸਭ ਤੋਂ ਵੱਡਾ ਹੈ, ਫਿਰ ਮਹਾਦੇਵ ਤੇ ਤੀਸਰੇ ਨੰਬਰ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਰੀਰਾਂ ਕਰਕੇ ਦੋਵਾਂ ਤੋਂ ਛੋਟੇ ਨੇ, ਦੋ ਭਰਾ ਵੱਡੇ ਨੇ। ਪਰ ਭੱਟ ਸਾਹਿਬ ਜੀ ਕਹਿੰਦੇ ਨੇ, ਸਰੀਰ ਤੇ ਨਾ ਜਾਇਓ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਉਹ ਰੱਬ ਪਰਮੇਸ਼ਰ ਦੇ ਵਿੱਚ ਭੇਦ ਕੋਈ ਨਹੀਂ। ਭਣ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਦੇਵ ਜੀ ਤੇ ਪ੍ਰਤੱਖ ਰੂਪ ਦੇ ਵਿੱਚ ਆਪ ਹੀ ਪਰਮੇਸ਼ਰ ਨੇ। ਇਹ ਕਹਿ ਲਈਏ ਕਿ ਪਰਮੇਸ਼ਰ ਇਸ ਸੰਸਾਰ ਦੇ ਵਿੱਚ ਸਰੀਰ ਲੈ ਕੇ ਆਏ ਤੇ ਪਰਮੇਸ਼ਰ ਨੇ ਉਸ ਸਰੀਰ ਦਾ ਨਾਂ ਆਪਣੇ ਆਪ ਰਖਾਇਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਸਤਿਗੁਰੂ ਜੀ ਦੇ ਸਿਫਤ ਦੇ ਵਿੱਚ ਭੱਟ ਸਾਹਿਬ ਜੀ ਕਹਿੰਦੇ ਨੇ, ਕਹਿੰਦੇ, ਸਿਮਰੰ ਸੋਈ ਪੁਰਖ ਅਚਲ ਅਬਿਨਾਸੀ, ਜਿਸ ਸਿਮਰਤ ਦੁਰਮਤ ਮਲ ਨਾਸੀ। ਕਿ ਉਸ ਪੁਰਖ ਨੂੰ ਜਿਹੜਾ ਅਚਲ ਹੈ, ਜਿਹਦਾ ਨਾਸ ਕਦੇ ਨਹੀਂ ਹੋਣਾ, ਭਈ ਉਹਨੂੰ ਸਿਮਰਿਆ ਕਰੀਏ। ਜਿਸ ਸਿਮਰਤ ਦੁਰਮਤ ਮਲ ਨਾਸੀ, ਜਿਹਨੂੰ ਸਿਮਰ ਕੇ ਦੁਰਮਤ ਭੈੜੀ ਮੱਤ ਦਾ ਅੰਦਰੋਂ ਨਾਸ ਹੁੰਦਾ ਹੈ। ਸਤਿਗੁਰ ਚਰਨ ਕਮਲ ਰਿੱਧ ਧਾਰੰ, ਗੁਰ ਅਰਜਨ ਗੁਣ ਸਹਿਜ ਵਿਚਾਰੰ। ਤੇ ਫਿਰ ਅੱਗੇ ਕਹਿ ਦਿੱਤਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਸਿਰਫ ਇਹ ਨਾ ਕਹੀਏ ਕਿ ਜਨਮ ਲਿਆ। ਕਹਿੰਦੇ, ਗੁਰ ਰਾਮਦਾਸ ਘਰ ਕੀਓ ਪ੍ਰਗਾਸਾ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਆ ਕੇ ਉਹਨਾਂ ਨੇ ਪ੍ਰਕਾਸ਼ ਕੀਤਾ। ਗੁਰ ਰਾਮਦਾਸ ਘਰ ਕੀਓ ਪ੍ਰਗਾਸਾ, ਸਗਲ ਮਨੋਰਥ ਪੂਰੀ ਆਸਾ। ਤੇ ਫਿਰ ਨਾਲ ਕਹਿ ਦਿੱਤਾ, ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਤੁਸੀਂ ਤੇ ਜਨਮ ਤੋਂ ਲੈ ਕੇ ਹੀ ਗੁਰਮਤਿ ਦੇ ਵਿੱਚ ਰਹਿ ਕੇ ਬ੍ਰਹਮ ਨੂੰ, ਪਰਮਾਤਮਾ ਨੂੰ ਪਛਾਣਿਆ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਤੁਹਾਡਾ ਪ੍ਰਕਾਸ਼ ਹੋਇਆ। ਤੇ ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਿਹੜੇ ਨਾਨਾ ਜੀ ਨੇ, ਉਹਨਾਂ ਦੀ ਗੋਦ ਦੇ ਵਿੱਚ ਰਹਿ ਕੇ ਤੁਸੀਂ ਬ੍ਰਹਮ ਦੀ ਪਛਾਣ ਕੀਤੀ, ਜਨਮ ਤੋਂ ਹੀ ਪਛਾਣ ਲਿਆ। ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ। ਤੇ ਭੱਟ ਸਾਹਿਬ ਜੀ ਕਹਿੰਦੇ ਨੇ, ਕਲ ਜੋੜ ਕਰ ਸੋ ਜਸ ਵਖਾਣਿਓ। ਕਲ, ਕਲ ਭੱਟ ਸਾਹਿਬ ਜੀ ਦਾ ਨਾਮ ਹੈ ਤੇ ਕਰ ਦਾ ਅਰਥ ਹੁੰਦਾ ਹੱਥ।
ਭੱਟ ਕੱਲ ਜੀ ਕਹਿੰਦੇ ਨੇ, ਹੱਥ ਜੋੜ ਕੇ ਤੁਹਾਡੇ ਜਸ ਨੂੰ ਬਿਆਨ ਕੀਤਾ ਹੈ, ਪਰ ਇਹ ਬਿਆਨ ਕਰਨ ਤੋਂ ਬਾਹਰ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਇੱਕ ਵਾਰੀ ਸਤਿਗੁਰੂ ਜੀ ਚੁਬਾਰੇ ਦੇ ਉੱਤੇ ਜਦੋਂ ਬਿਰਾਜਮਾਨ ਨੇ, ਘਰ ਦੇ ਵਿੱਚ ਨੇ, ਦਰਵਾਜ਼ਾ ਟੁਕਿਆ ਹੋਇਆ। ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਹਜੇ ਸਿਰਫ ਰਿੜ੍ਹਦੇ ਸਨ, ਗੇਂਦ ਨਾਲ ਖੇਡਦੇ ਹੋਏ ਰਿੜ੍ਹਦੇ ਹੋਏ ਗਏ, ਗੇਂਦ ਅੰਦਰ ਗਈ, ਪਰ ਦਰਵਾਜ਼ੇ ਸੁੱਖ ਨਾਲ ਕਿਉਂਕਿ ਭਾਰੇ ਬੜੇ ਹੁੰਦੇ ਸਨ, ਗੇਂਦ ਅੰਦਰ ਚਲੀ ਗਈ, ਪਰ ਦਰਵਾਜ਼ੇ ਨੂੰ ਇੱਕ ਹੱਥ ਨਾਲ ਖੋਲ੍ਹਣ ਦਾ ਯਤਨ ਕੀਤਾ, ਖੁੱਲ੍ਹਿਆ ਨਹੀਂ। ਫਿਰ ਦੋਵੇਂ ਹੱਥ ਲਾਏ, ਗੋਡੇ ਥੱਲੇ ਮੂਧੇ ਮਾਰ ਕੇ ਯਤਨ ਕੀਤਾ, ਫਿਰ ਵੀ ਨਹੀਂ ਖੁੱਲ੍ਹਿਆ। ਫਿਰ ਦੋਵੇਂ ਹੱਥ ਥੱਲੇ ਲਾ ਕੇ, ਦੋਵੇਂ ਗੋਡੇ ਥੱਲੇ ਲਾ ਕੇ ਸਿਰ ਨਾਲ ਧੱਕਾ ਮਾਰਿਆ, ਸਿਰ ਲਾ ਕੇ ਜ਼ੋਰ ਲਾਇਆ, ਦਰਵਾਜ਼ਾ ਖੁੱਲ੍ਹ ਗਿਆ। ਔਰ ਇਹ ਦਰਵਾਜ਼ੇ ਖੋਲ੍ਹਣ ਦੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਜੁਗਤ ਦੱਸੀ। ਕਹਿੰਦੇ ਜਦੋਂ ਅੰਦਰ ਗਏ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਰਾਮ ਕਰਦੇ ਸਨ ਤੇ ਮੰਜੇ ਤੋਂ ਫੜ ਕੇ ਜਦੋਂ ਖੜ੍ਹੇ ਹੋਏ ਤੇ ਮੰਜਾ ਹਿੱਲ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉੱਥੇ ਬਚਨ ਕਹੇ ਸਨ, ਇਹ ਕਿਹੜਾ ਪੁਰਖ ਭਾਰੀ ਜਿਹਨੇ ਮੰਜੀ ਹਿਲਾਈ ਸਾਡੀ ਸਾਰੀ, ਸਾਰੀ ਮੰਜੀ ਨੂੰ ਹਿਲਾ ਦਿੱਤਾ। ਕਿਉਂਕਿ ਭਾਰੀ ਪੁਰਖ ਤੋਂ ਬਿਨਾਂ ਗੁਰੂ ਸਾਹਿਬ ਦੀ ਮੰਜੀ ਨੂੰ ਕੋਈ ਨਹੀਂ ਹਿਲਾ ਸਕਦਾ ਜੀ। ਬਾਬਾ ਬੰਦਾ ਸਿੰਘ ਜੀ ਬਹਾਦਰ ਜਦੋਂ ਪਹਿਲੋਂ ਨਾਮ ਮਾਧੋ ਦਾਸ ਸੀ, ਧੰਨ ਗੁਰੂ ਤੇਗ ਗੁਰੂ ਹਰਗੋਬਿੰਦ ਸਾਹਿਬ ਸੱਚ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਜਦੋਂ ਜਾ ਕੇ ਉਹਦੇ ਪਲੰਘ ਤੇ ਬੈਠਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਲੰਘ ਨੂੰ ਉਹਨੇ ਪੂਰੀਆਂ ਤਾਕਤਾਂ ਲਾ ਲਈਆਂ ਕਿ ਪਲੰਘ ਨੂੰ ਮੈਂ ਪੁੱਠਾ ਕਰਨਾ, ਉਲਟਾ ਦੇਣਾ, ਪਰ ਹਿਲਾ ਨਹੀਂ ਸੀ ਸਕਿਆ। ਇਹ ਕੋਈ ਭਾਰੀ ਪੁਰਖ ਹੈ ਜਿਹਨੇ ਸਾਡੀ ਮੰਜੀ ਹਿਲਾਈ ਹੈ। ਔਰ ਬੀਬੀ ਭਾਨੀ ਜੀ ਕਹਿੰਦੇ ਨੇ ਕਿ ਬਾਪੂ ਸਤਿਗੁਰੂ ਜੀ, ਇਹ ਤੁਹਾਡਾ ਦੋਹਤਾ ਹੈ, ਚੰਚਲ ਬੜਾ ਹੈ। ਔਰ ਸਤਿਗੁਰੂ ਜੀ ਉੱਥੇ ਦੋ ਬਚਨ ਕਹੇ ਸਨ ਕਿ ਪੁੱਤਰ ਭਾਨੀ, ਕਹਿੰਦੇ ਇਹ ਚੰਚਲ ਨਹੀਂ, ਚੰਚਲ ਕਹਿੰਦੇ ਨੇ ਚਲਾਕ ਨੂੰ, ਚੰਚਲ ਤੇ ਵੱਡਾ ਹੈ ਪ੍ਰਿਥੀਆ, ਕਿ ਜਿਹਦਾ ਧਿਆਨ ਹੀ ਸਾਰਾ ਮਾਇਆ ਵਿੱਚ ਹੈ। ਕਹਿੰਦੇ ਦੋਹਤਾ ਨਹੀਂ, ਇਹ ਬਾਣੀ ਕਾ ਬੋਹਿਥਾ, ਤੇ ਐਡਾ ਵੱਡਾ ਬੋਹਿਥਾ, ਐਡਾ ਵੱਡਾ ਜਹਾਜ਼ ਹੋਏਗਾ ਕਿ ਪੂਰਾਂ ਦੇ ਪੂਰ ਭਰ ਕੇ ਪੂਰੇ ਸੰਸਾਰ ਨੂੰ ਇਸ ਭਵ ਸਾਗਰ ਦੇ ਪਾਰ ਕਰੇਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਮਾਂ ਪਿਆ ਔਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਫਿਰ ਪਰਖ ਵੀ ਕੀਤੀ।
ਸਹਾਰੀ ਮੱਲ ਸਤਿਗੁਰੂ ਜੀ ਦੇ ਤਾਏ ਦਾ ਪੁੱਤਰ ਹੈ। ਸਤਿਗੁਰੂ ਜੀ ਦਾ ਭਰਾ ਆਇਆ ਹੈ ਕਿ ਮੇਰੇ ਪੁੱਤਰ ਦਾ ਅੱਗੇ ਵਿਆਹ ਹੈ। ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਬੁਲਾਇਆ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਕਿ ਇਹ ਸਹਾਰੀ ਮੱਲ ਜੀ ਤੁਹਾਡੇ ਭਰਾ ਆਏ ਨੇ, ਤੁਹਾਡੇ ਤਾਏ ਦੇ ਪੁੱਤਰ ਆਏ ਨੇ, ਇਹਨਾਂ ਦੇ ਨਾਲ ਜਾਓ ਕਿ ਇਹਨਾਂ ਦੇ ਪੁੱਤਰ ਦਾ ਵਿਆਹ ਹੈ। ਕਿ ਸਤਿਗੁਰੂ ਜੀ ਨੂੰ ਲੈਣ ਵਾਸਤੇ ਤਾਂ ਸਤਿਗੁਰੂ ਜੀ ਨੂੰ ਆਇਆ, ਪਰ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ, ਦੇਖ ਸਹਾਰੀ ਮੱਲ, ਜਾਣ ਨੂੰ ਅਸੀਂ ਚਲੇ ਜਾਵਾਂਗੇ, ਨਾ ਕੋਈ ਨਹੀਂ, ਕਿਉਂਕਿ ਜੇ ਅਸੀਂ ਜਾਵਾਂਗੇ ਸਾਡੇ ਨਾਲ ਸੰਗਤਾਂ ਵੀ ਜਾਣਗੀਆਂ, ਫਿਰ ਸਾਡਾ ਉੱਥੇ ਜਾਣ ਕਰਕੇ ਹੋਰ ਸੰਗਤਾਂ ਵੀ ਆਉਣਗੀਆਂ, ਤੇ ਫਿਰ ਤੇਰੇ ਤੇ ਜਿਹੜਾ ਬੋਝ ਵੱਧ ਜਾਏਗਾ, ਹਜ਼ਾਰਾਂ ਸੰਗਤਾਂ ਦਾ ਖਰਚਾ, ਵਿਆਹ ਤੇਰੇ ਘਰ ਵਿੱਚ ਪਹਿਲੋਂ ਹੈ, ਤੇ ਸਤਿਗੁਰੂ ਜੀ ਕਿਰਪਾ ਕਰੋ ਫਿਰ ਕੋਈ ਜਣਾ ਤੇ ਆਵੋ। ਸਭ ਤੋਂ ਪਹਿਲੋਂ ਪ੍ਰਿਥੀ ਚੰਦ ਨੂੰ ਬੁਲਾਇਆ ਕਿ ਤੂੰ ਭਰਾ ਦੇ ਨਾਲ ਜਾ, ਪਰ ਪ੍ਰਿਥੀ ਚੰਦ ਨੇ ਸਿੱਧਾ ਜਵਾਬ ਦੇ ਦਿੱਤਾ, ਸਿੱਧਾ ਤਾਂ ਨਹੀਂ ਦਿੱਤਾ, ਦੋ ਤਰ੍ਹਾਂ ਦੇ ਨਾਲ ਵਲ ਕੇ ਦਿੱਤਾ। ਕਹਿੰਦਾ ਸਤਿਗੁਰੂ ਜੀ, ਇੱਕ ਤੇ ਵਿਆਹ ਸ਼ਾਦੀਆਂ ਦੇ ਵਿੱਚ ਰੌਲਾ ਬੜਾ ਹੁੰਦਾ, ਉਹ ਮੈਨੂੰ ਪਸੰਦ ਕੋਈ ਨਹੀਂ। ਦੂਜਾ ਰਾਹ ਦੇ ਵਿੱਚ ਇੰਨੀ ਗਰਮੀ ਹੈ ਤੇ ਗਰਮੀ ਮੇਰੇ ਤੋਂ ਬਰਦਾਸ਼ਤ ਕੋਈ ਨਹੀਂ ਹੁੰਦੀ। ਹੁਣ ਗੁਰਦਾ ਗੱਦੀ ਤੇ ਜਿਹਨੇ ਬੈਠਣਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜਾਣਦੇ ਸਨ ਕਿ ਜਿਹੜਾ ਇੱਕ ਵਿਆਹ ਦੇ ਵਿੱਚ ਜਾਣ ਲਈ ਗਰਮੀ ਤੋਂ ਡਰ ਦੇ ਬਹਾਨੇ ਲਾ ਰਿਹਾ ਹੈ, ਤੇ ਜੇ ਇਹਦੇ ਵਰਗਾ ਗੁਰਦਾ ਗੱਦੀ ਤੇ ਬੈਠ ਵੀ ਗਿਆ ਤੇ ਸੰਗਤਾਂ ਦੇ ਸੁੱਖ ਦੁੱਖ ਦੇ ਵਿੱਚ ਸ਼ਾਮਲ ਕਦੋਂ ਕੁ ਹੋਏਗਾ? ਜਵਾਬ ਦੇ ਦਿੱਤਾ। ਤੇ ਤੀਸਰੀ ਗੱਲ ਇਹ ਕਹੀ ਕਿ ਦੇਖੋ, ਇੱਥੋਂ ਦਾ ਸਾਰਾ ਕੰਮ ਕਾਰ ਤੇ ਮੈਂ ਸਾਂਭਣਾ, ਸ਼ੱਕ ਕੋਈ ਨਹੀਂ ਸੀ, ਲੰਗਰ ਦੇ ਵਿੱਚ ਖਰਚਾ ਕਰਨਾ, ਜੋ ਖਰਚਾ ਆਉਣਾ ਸਾਰੇ ਸਾਂਭਣਾ, ਪਰ ਉਹ ਖਰਚਾ ਬਾਅਦ ਵਿੱਚ ਕਰਨਾ, ਪਹਿਲੋਂ ਆਪਣਾ ਹਿੱਸਾ ਕੱਢ ਕੇ ਵੱਖਰਾ ਰੱਖ ਲੈਣਾ। ਲਾਲਚ ਕਰਕੇ ਕਿ ਜੇ ਮੈਂ ਚਲਾ ਗਿਆ, ਅੰਦਰ ਡਰ ਸੀ ਕਿ ਬਾਅਦ ਵਿੱਚ ਲੇਖਾ ਜੋਖਾ ਕੋਈ ਹੋਰ ਕਰੇਗਾ ਤੇ ਮੇਰੀਆਂ ਤੇ ਕਰਤੂਤਾਂ ਦਾ ਪਤਾ ਲੱਗ ਜਾਣਾ ਕਿ ਇੰਨਾ ਖਰਚਾ ਕਰਕੇ ਵੀ ਇੰਨਾ ਕੁਝ ਬਚਦਾ, ਮੈਂ ਤਾਂ ਕਦੇ ਬਚਾਏ ਕੁਝ ਨਹੀਂ। ਇਹ ਉੱਥੇ ਨਹੀਂ ਗਿਆ, ਇਹਨੇ ਜਵਾਬ ਦੇ ਦਿੱਤਾ ਹੈ ਕਿ ਮੈਂ ਬਾਕੀ ਸਾਰਾ ਕੁਝ ਸਾਂਭਣਾ। ਔਰ ਗੁਰੂ ਸਾਹਿਬ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਵੀ ਸਮਝਾਇਆ ਸੀ ਪ੍ਰਿਥੀ ਚੰਦ ਕਿ ਦੇਖ ਪ੍ਰਿਥੀ ਚੰਦ, ਇਸ ਮਾਇਆ ਦੇ ਵਿੱਚ ਤੂੰ ਕੰਮ ਤੇ ਸਾਰੇ ਕਰਨਾ, ਪਰ ਇਹ ਜਿਹੜਾ ਲਾਲਚ ਹੈ ਨਾ, ਇਹ ਬੁਰਾ ਹੈ, ਤੇ ਜਿਹੜੀ ਕੀਤੀ ਹੋਈ ਸੇਵਾ ਹੈ ਉਹ ਵੀ ਤਾਂ ਹੀ ਪ੍ਰਵਾਨ ਹੁੰਦੀ ਜੇ ਨਿਮਰਤਾ ਵਿੱਚ ਰਹਿ ਕੇ ਕੀਤੀ ਜਾਏ। ਕਿ ਸਤਿਗੁਰੂ ਜੀ ਨੇ ਜਿੱਥੇ ਉੱਥੇ ਪਾਵਨ ਬਚਨ ਕਹੇ, ਪ੍ਰਿਥੀ ਚੰਦ ਜਿੱਥੇ ਕਹਿੰਦਾ ਕਿ ਮੇਰੇ ਤੋਂ ਗਰਮੀ ਦੇ ਵਿੱਚ ਜਾਇਆ ਨਹੀਂ ਜਾਂਦਾ, ਬਾਬਾ ਬੁੱਢਾ ਸਾਹਿਬ ਨੇ ਸਮਝਾਇਆ ਕਿ ਭਾਈ ਜੇ ਨਿਮਰਤਾ ਦੇ ਵਿੱਚ ਰਹਿ ਕੇ ਸੇਵਾ ਕੀਤੀ ਜਾਏ ਤੇ ਉਹ ਸੇਵਾ ਪ੍ਰਵਾਨ ਹੈ, ਪਰ ਇਹ ਸੇਵਾ ਕਹਦੇ ਕਿ ਸੇਵਾ ਕੀ ਜਿਹਦੇ ਵਿੱਚੋਂ ਹੋਰ ਹੰਕਾਰ ਪੈਦਾ ਹੋਏ। ਔਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਤਾਂ ਪਾਵਨ ਬਚਨ ਬਾਣੀ ਦੇ ਵਿੱਚ ਵੀ ਕਹੇ ਸਨ ਪ੍ਰਿਥੀਆ ਨੂੰ ਸਮਝਾ ਕੇ ਕਹਿੰਦੇ ਸਨ, ਪ੍ਰਿਥੀ ਚੰਦ ਪੁੱਤਰ, ਕਾਹੇ ਝਗਰਤ ਹੋਂ ਸੰਗ ਬਾਪ, ਕਹਿੰਦੇ ਜਿਨ ਕੇ ਜਣੇ ਵਡੇਰੇ ਤੁਮ ਹੋ, ਤਿਨ ਸੰਗ ਝਗਰਤ ਪਾਪ। ਤੇ ਝਗੜਾ ਵੀ ਕਹਤਾ ਸੀ, ਅੱਗੇ ਜਾਣ ਤੋਂ ਜਵਾਬ ਵੀ ਕਹਿ ਤੋਂ ਦੇਣਾ ਕਿ ਮੈਂ ਮਾਇਆ ਸਾਂਭਣੀ। ਸਤਿਗੁਰੂ ਜੀ ਕਹਿੰਦੇ ਨੇ, ਜਿਸ ਧਨ ਕਾ ਤੁਮ ਗਰਬ ਕਰਤ ਹੋ, ਸੋ ਧਨ ਕਿਸੇ ਨਾਲ ਸਾਥ ਅੱਜ ਤੱਕ ਉਹ ਕਿਸੇ ਦੇ ਨਾਲ ਗਿਆ? ਪਰ ਇਹਨੇ ਜਵਾਬ ਦੇ ਦਿੱਤਾ। ਮਹਾਦੇਵ ਨੂੰ ਬੁਲਾਇਆ ਤੇ ਮਹਾਦੇਵ ਦਾ ਤਾਂ ਸਿੱਧਾ ਜਵਾਬ ਸੀ ਕਿ ਕਿਹੜਾ ਤਾਇਆ ਤੇ ਕਿਹੜਾ ਤਾਏ ਦਾ ਪੁੱਤਰ। ਆਪਣੀ ਥਾਂ ਤੇ ਭਾਵੇਂ ਠੀਕ ਵੀ ਹੋਏਗਾ, ਪਰ ਹੁਕਮ ਨਹੀਂ ਮੰਨਿਆ ਕਿ ਸਤਿਗੁਰੂ ਜੀ ਜਦੋਂ 7 ਸਾਲ ਦੀ ਉਮਰ ਦੇ ਵਿੱਚ ਉਹ ਇਹਨਾਂ ਦੀ ਲੋੜ ਸੀ, ਉਦੋਂ ਤੋਂ ਕੋਈ ਤਾਇਆ ਬਣਿਆ ਨਹੀਂ, ਕੋਈ ਚਾਚਾ ਨਹੀਂ ਬਣਿਆ, ਕੋਈ ਭਰਾ ਨਹੀਂ ਬਣਿਆ। ਤੇ ਵੈਸੇ ਮੈਂ ਤਾਂ ਗ੍ਰਸਤੀ ਦੇ ਵਿੱਚ ਲੈਂਦਾ ਹੀ ਨਹੀਂ ਹਿਸਾਬ ਦਾ, ਉਹ ਕੋਈ ਮਰੇ ਕੋਈ ਜੰਮੇ, ਮੈਂ ਕਿਸੇ ਦੇ ਵਿੱਚ ਜਾਣਾ ਹੀ ਨਹੀਂ। ਉਹ ਰਹਿੰਦੇ ਉਪਰਾਮ ਸਨ, ਜਵਾਬ ਹੀ ਦੇ ਗਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿੰਦੇ ਤੁਸੀਂ ਜਾਓ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਉਦੋਂ ਹਜੇ ਭਾਵੇਂ ਗੁਰਤਾ ਗੱਦੀ ਬਾਅਦ ਵਿੱਚ ਮਿਲੀ, ਇਹ ਕਿਹਾ ਸੀ ਕਿ ਸਤਿਗੁਰੂ ਜੀ 7 ਬਚਨ ਤੇ ਸਮਾਂ ਹੀ ਖੁਸ਼ੀ ਦਾ ਹੈ ਕਿ ਜਾਵਾਂਗੇ, ਨਾਲੇ ਮਿਲਾ ਮਿਲਾਵਾਂਗੇ, ਨਾਲੇ ਛਕਾ ਛਕਾਵਾਂਗੇ। ਤੁਸੀਂ ਤਾਂ ਹੁਕਮ ਕਰਦੇ ਨਾ ਕਿਤੇ ਜਾ ਕੇ ਸਿਰ ਦੇਣਾ ਹੈ, ਤੇ ਉਹ ਵੀ 7 ਬਚਨ ਕਹਿ ਕੇ ਜਾਣਾ ਸੀ, ਇੱਥੇ ਜਾਣਾ ਵਿਆਹ ਦੇ ਵਿੱਚ ਹੈ। ਹੁਣ ਇੱਥੇ ਗੁਰੂ ਸਾਹਿਬ ਜੀ ਨੇ ਜਦੋਂ ਤੋਰਿਆ ਤੇ ਨਾਲ ਇੱਕ ਬਚਨ ਹੋਰ ਕਹਿ ਦਿੱਤਾ ਕਿ ਅਰਜਨ ਦੇਵ, ਜਦੋਂ ਤੱਕ ਸਾਡਾ ਹੁਕਮ ਨਾ ਜਾਵੇ, ਅਸੀਂ ਬੁਲਾਈਏ ਨਾ, ਉਦੋਂ ਤੱਕ ਤੁਸੀਂ ਵਾਪਸ ਵੀ ਨਹੀਂ ਆਉਣਾ। ਵਿਆਹ ਦੇ ਸਾਰੇ ਸਮਾਗਮ ਹੋਏ, ਸਤਿਗੁਰੂ ਜੀ ਗਏ। ਔਰ ਇਤਿਹਾਸ ਲਿਖਦਾ ਕਿ 1 ਸਾਲ ਤੋਂ ਸਮਾਂ ਵੱਧ ਹੋ ਗਿਆ। ਧੰਨ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਵਾਪਸ ਨਹੀਂ ਬੁਲਾਇਆ, ਕਿਉਂਕਿ ਇੱਕ ਤਰ੍ਹਾਂ ਦੀ ਪਰਖ ਵੀ ਸੀ ਕਿ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਪਿਤਾ ਧੰਨ ਗੁਰੂ ਰਾਮਦਾਸ ਜੀ ਦਾ ਜਿਹੜਾ ਘਰ ਹੈ, ਆਪਣੇ ਪਿਤਾ ਦਾ ਘਰ, ਜਿੱਥੇ ਧਰਮਸ਼ਾਲਾ ਬਣੀ ਸੀ, ਉੱਥੇ ਜਾ ਕੇ ਰੁਕੇ। ਸਤਿਗੁਰੂ ਜੀ ਬੜੇ ਪ੍ਰੇਮ ਦੇ ਵਿੱਚ ਚਿੱਠੀ ਲਿਖ ਕੇ ਭੇਜਦੇ ਨੇ ਕਿ ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ। ਦੇਖੋ ਮਾਝ ਰਾਗ ਦੇ ਵਿੱਚ ਸ਼ਬਦ ਹੈ ਤੇ ਕੁਝ ਗੁਟਕਿਆਂ ਦੇ ਉੱਤੇ ਸਿਰਲੇਖ ਲਿਖਿਆ ਹੁੰਦਾ ਹੈ ਸ਼ਬਦ ਹਜ਼ਾਰੇ, ਇਹ ਉਹਨਾਂ ਵਿੱਚ ਸ਼ਬਦ ਹੈ। ਇਹ ਸ਼ਬਦ ਹਜ਼ਾਰੇ ਸ਼ਬਦ ਸਿੱਖਾਂ ਨੇ ਆਪਣੇ ਵੱਲੋਂ ਸਿਰਲੇਖ ਦਿੱਤਾ, ਵੈਸੇ ਮਾਝ ਰਾਗ ਦੇ ਵਿੱਚ ਸ਼ਬਦ ਹੈ, 4 ਇਹਦੇ ਪਦੇ ਨੇ। ਤੇ ਬੜੇ ਬੈਰਾਗ ਦੇ ਵਿੱਚ ਲਿਖ ਕੇ ਭੇਜਦੇ ਨੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦੇਖੇ ਗੁਰ ਪਿਆਰੇ ਜੀਉ। ਕਹਿੰਦੇ ਬਿਨ ਦੇਖੇ ਸੰਤ ਪਿਆਰੇ ਜੀਉ। ਅੱਗੇ ਕਹਿੰਦੇ ਹਉ ਘੋਲੀ ਜੀਉ ਘੋਲ ਕਮਾਈ, ਗੁਰਦਰਸ਼ਨ ਸੰਤ ਪਿਆਰੇ ਜੀਉ। ਇਹ ਪਹਿਲੀ ਚਿੱਠੀ ਲਿਖ ਕੇ ਭੇਜੀ।
ਚਿੱਠੀ ਲੈ ਕੇ ਸਿੱਖ ਆਇਆ, ਪਰ ਅੱਗੇ ਜਿਹੜਾ ਪ੍ਰਿਥੀ ਚੰਦ ਬੜਾ ਸੁਚੇਤ ਸੀ ਕਿ ਲਾਹੌਰ ਤੋਂ ਆਇਆ, ਕੋਈ ਨਾ ਕੋਈ ਸੁਨੇਹਾ ਲੈ ਕੇ ਆਇਆ ਹੋਵੇਗਾ। ਦੌੜ ਕੇ ਅੱਗੇ ਗਿਆ ਕਿ ਭਾਈ ਤੂੰ ਲਾਹੌਰ ਤੋਂ ਆਇਆ? ਕਹਿੰਦੇ ਹਾਂ ਜੀ। ਗੁਰੂ ਸ਼ਬਦ ਭਾਵੇਂ ਨਹੀਂ ਸੀ ਨੂੰ ਵਰਤਦੇ, ਕਿ ਅਰਜਨ ਦੇਵ ਜੀ ਨੇ ਇਹ ਚਿੱਠੀ ਭੇਜੀ ਧੰਨ ਗੁਰੂ ਰਾਮਦਾਸ ਜੀ ਨੂੰ ਦੇਣੀ, ਤੇ ਪ੍ਰਿਥੀ ਚੰਦ ਨੇ ਫੜ ਲਈ ਕਿ ਮੈਂ ਫੜਾ ਦਿਆਂਗਾ। ਫੜ ਕੇ ਜੇਬ 'ਚ ਪਾ ਲਈ, ਦਿੱਤੀ ਨਹੀਂ। ਸਤਿਗੁਰੂ ਜੀ ਇੰਤਜ਼ਾਰ ਕਰਦੇ ਰਹੇ ਪਰ ਹੁਕਮ ਨਹੀਂ ਗਿਆ। ਦੂਜੀ ਚਿੱਠੀ ਫਿਰ ਲਿਖ ਕੇ ਭੇਜੀ ਕਿ ਮੇਰਾ ਤੇਰਾ ਮੁਖ ਸੁਹਾਵਾ, ਜੀਉ ਸਹਿਜ ਧੁਨ ਬਾਣੀ, ਚਿਰ ਹੋਵਾ ਦੇਖੇ ਸਾਰੰਗ ਪਾਣੀ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਸੰਤ ਪਿਆਰੇ ਜੀਉ, ਹਉ ਘੋਲੀ ਜੀਉ ਘੋਲ ਕਮਾਈ, ਗੁਰ ਸੱਜਣ ਮੀਤ ਮੁਰਾਰੇ ਜੀਉ। ਇਹ ਦੂਜੀ ਚਿੱਠੀ ਵੀ ਪ੍ਰਿਥੀ ਚੰਦ ਨੇ ਫੜੀ, ਲੁਕੋ ਲਈ, ਜੇਬ 'ਚ ਪਾ ਲਈ ਪਰ ਦਿੱਤੀ ਨਹੀਂ। ਸਮਾਂ ਪਿਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੀਜੀ ਚਿੱਠੀ ਜਿਹੜੀ ਫਿਰ ਲਿਖੀ ਤੇ ਇੰਨੇ ਬੈਰਾਗ ਦੇ ਵਿੱਚ ਲਿਖੀ ਕਿ ਏਕ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੇ। ਦੇਖੋ ਅੱਜ ਵੀ ਗੁਰਸਿੱਖ ਕਈ ਨੇ ਭੈਣਾਂ, ਕਈ ਵੀਰ ਇਹ ਕਹਿੰਦੇ ਨੇ ਕਿ ਅਰਦਾਸ ਕਰੋ ਭਾਈ ਸਾਹਿਬ ਜੀ, ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤ ਵੇਲੇ ਉੱਠੀਏ, ਪਰ ਉੱਠੀ ਨਹੀਂ ਜਾਂਦਾ। ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਪਰ ਉੱਠੀ ਨਹੀਂ ਜਾਂਦਾ। ਪਰ ਇੱਧਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸਾਨੂੰ ਨੀਂਦ ਹੀ ਕੋਈ ਨਹੀਂ ਆਉਂਦੀ, ਕਿਉਂਕਿ ਗੱਲ ਤੇ ਪ੍ਰੇਮ ਦੀ ਹੈ ਨਾ। ਅੰਦਰ ਜਿਨ੍ਹਾਂ ਦੇ ਪ੍ਰੇਮ ਹੈ, ਭਾਵੇਂ ਉਹਨਾਂ ਅਲਾਰਮ ਲਾਇਆ ਵੀ ਹੋਵੇ, ਅਲਾਰਮ ਤੋਂ ਪਹਿਲੇ ਉੱਠ ਕੇ ਟਾਈਮ ਵੇਖਦੇ ਨੇ ਕਿਤੇ ਅਲਾਰਮ ਵੱਜੇ ਹੀ ਨਹੀਂ। ਉਹਨਾਂ ਦੇ ਆਟੋਮੈਟਿਕ ਕਹਿ ਦਈਏ ਕਿ ਗੁਰੂ ਆਵਾਜ਼ ਮਾਰ ਕੇ ਉਹਨਾਂ ਨੂੰ ਜਗਾ ਦਿੰਦੇ ਨੇ, ਭਾਈ ਉੱਠੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚਿੱਠੀ ਲਿਖਦੇ ਨੇ ਔਰ ਇੰਨੀ ਬੈਰਾਗ ਦੇ ਵਿੱਚ ਚਿੱਠੀ ਹੈ, ਜੇ ਇੰਨਾ ਪ੍ਰੇਮ ਹੋਵੇ ਤੇ ਭਾਈ ਜਾਗ ਤੇ ਕਿਉਂ ਨਾ ਆਵੇ, ਗੁਰੂ ਆਪ ਜਗਾਉਂਦੇ ਨੇ। ਅੰਦਰ ਭਾਵਨਾ ਹੋਵੇ ਨਾ, ਇਸੇ ਭਾਵਨਾ ਦਾ ਜ਼ਿਕਰ ਕੀਤਾ ਸੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਿ ਤੂੰ ਇੱਕ ਵਾਰੀ ਉਦਮ ਤੇ ਕਰਕੇ ਵੇਖ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੂੰ ਉਦਮ ਤੇ ਕਰ, ਅੰਦਰ ਪਿਆਰ ਤੇ ਬਣਾ, ਭਾਵਨਾ ਤੇ ਪੈਦਾ ਕਰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਚਿੱਠੀ ਲਿਖੀ ਤੀਜੀ ਕਿ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ, ਹਉ ਘੋਲੀ ਜੀਉ ਘੋਲ ਕਮਾਈ ਤੇ ਸੱਚੇ ਗੁਰ ਦਰਬਾਰੇ ਜੀਉ। ਹੁਣ ਇਹ ਜਿਹੜੀ ਚਿੱਠੀ ਲਿਖੀ ਤੀਜੀ ਤੇ ਥੱਲੇ ਅੰਕ ਵੀ ਪਾਇਆ 3, ਪਹਿਲਾ ਦੂਜਾ ਤੇ ਤੀਜਾ ਅੰਕ ਵੀ ਥੱਲੇ 3 ਪਾ ਦਿੱਤਾ, ਕਿਉਂਕਿ ਤਿੰਨ ਪਦੇ ਜਿੱਥੇ ਪੂਰੇ ਹੋਣ ਤਿੰਨ ਸ਼ਬਦ ਲਿਖਿਆ ਹੁੰਦਾ ਨਾ, ਤਿੰਨ।
ਔਰ ਨਾਲੇ ਸਿੱਖ ਨੂੰ ਕਹਿ ਦਿੱਤਾ ਕਿ ਭਾਈ ਦੇਖ, ਹੁਣ ਇਹ ਜਿਹੜੀ ਚਿੱਠੀ ਹੈ ਨਾ, ਜਿਵੇਂ ਮਰਜ਼ੀ ਕਰੀਂ, ਕਿਸੇ ਹੋਰ ਨੂੰ ਨਹੀਂ ਫੜਾਉਣੀ, ਇਹ ਪਿਤਾ ਗੁਰੂ ਧੰਨ ਗੁਰੂ ਰਾਮਦਾਸ ਜੀ ਨੂੰ ਫੜਾਈਂ। ਔਰ ਜਦੋਂ ਧੰਨ ਗੁਰੂ ਰਾਮਦਾਸ ਜੀ ਨੇ ਚਿੱਠੀ ਪੜ੍ਹੀ ਤੇ ਇਤਿਹਾਸਕਾਰ ਉੱਤੇ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਧੰਨ ਗੁਰੂ ਰਾਮਦਾਸ ਜੀ ਅੱਖਾਂ ਦੇ ਵਿੱਚੋਂ ਵੀ ਜਲ ਭਰ ਆਇਆ ਸੀ, ਕਿਉਂਕਿ ਇਸ ਚਿੱਠੀ ਦੇ ਵਿੱਚ ਪ੍ਰੇਮ ਹੀ ਇੰਨਾ ਸੀ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਮੈਨੂੰ ਤਾਂ ਸਾਲ ਤੋਂ ਵੀ ਵੱਧ ਹੋ ਗਿਆ ਕਿ ਗੁਰੂ ਪਿਤਾ ਜੀ ਤੁਸੀਂ ਯਾਦ ਹੀ ਨਹੀਂ ਕੀਤਾ, ਮੇਰੇ ਤੋਂ ਕੋਈ ਗਲਤੀ ਹੋ ਗਈ। ਇਹ ਤੀਜੀ ਚਿੱਠੀ ਪੜ੍ਹੀ ਔਰ ਸਤਿਗੁਰੂ ਜੀ ਜਾਣਦੇ ਸਨ, ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਫਿਰ ਬੁਲਾਇਆ ਨਹੀਂ, ਬਾਬਾ ਬੁੱਢਾ ਸਾਹਿਬ ਜੀ ਨੂੰ ਭੇਜਦੇ ਨੇ। ਔਰ ਏਡੇ ਮਹਾਨ ਸਤਿਗੁਰੂ ਜੀ ਦੇ ਆਦਿ ਸਿੱਖ ਕਹਿ ਲਈਏ, ਆਪ ਜਾਂਦੇ ਨੇ, ਜਾ ਕੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਨਾਲ ਸਤਿਕਾਰ ਦੇ ਲੈ ਕੇ ਆਉਂਦੇ ਨੇ। ਤੇ ਧੰਨ ਗੁਰੂ ਰਾਮਦਾਸ ਜੀ ਨੇ ਪੁੱਛਿਆ ਸੀ ਕਿ ਪੁੱਤਰ ਅਰਜਨ ਦੇਵ, ਇਹ ਚਿੱਠੀ ਤੀਜੀ ਹੈ ਤੇ ਪਹਿਲੋਂ ਦੋ ਹੋਰ ਵੀ ਲਿਖੀਆਂ ਹੋਣਗੀਆਂ, ਸਤਿਗੁਰੂ ਜੀ ਤੋਂ ਪਹਿਲੋਂ ਦੋ ਹੋਰ ਲਿਖੀਆਂ ਨੇ, ਪਰ ਸਾਨੂੰ ਮਿਲੀਆਂ ਹੀ ਨਹੀਂ, ਕਿਉਂਕਿ ਮਿਲਦੀਆਂ ਕਿਵੇਂ, ਉੱਤੇ ਪ੍ਰਿਥੀ ਚੰਦ ਲੈ ਗਿਆ ਸੀ। ਸਤਿਗੁਰੂ ਜੀ ਨੇ ਸਿੱਖ ਨੂੰ ਸਮਝਾ ਕੇ ਭੇਜਿਆ ਕਿ ਪ੍ਰਿਥੀ ਚੰਦ ਨੇ ਮੰਨਣਾ ਕੋਈ ਨਹੀਂ, ਜਿਹੜੇ ਕੱਪੜੇ ਲਾਹ ਕੇ ਆਏ ਨਾ ਘਰੇ ਟੰਗੇ ਹੋਣੇ ਨੇ, ਜਾ ਕੇ ਕਿਸੇ ਬਹਾਨੇ ਉਹ ਕੱਪੜੇ ਲੈ ਕੇ ਉਹਨਾਂ ਵਿੱਚੋਂ ਬਸ ਲਿਆਉਣੀਆਂ ਤੇ ਚਿੱਠੀਆਂ ਹੀ ਨੇ। ਉਹ ਦੋਵੇਂ ਚਿੱਠੀਆਂ ਵੀ ਲਿਆਂਦੀਆਂ ਤੇ ਜਦੋਂ ਲਿਆ ਕੇ ਸਾਹਮਣੇ ਕੀਤੀਆਂ ਤੇ ਫਿਰ ਇਹ ਪ੍ਰਿਥੀ ਚੰਦ, ਕਿਉਂਕਿ ਜਿਹੜਾ ਬੰਦਾ ਝੂਠਾ ਹੋਵੇ ਮੰਨਦਾ ਕਦੇ ਨਹੀਂ, ਅੰਦਰ ਖੋਟ ਹੋਵੇ ਉਹਨੂੰ ਸਾਰੇ ਖੋਟੇ ਲੱਗਦੇ ਨੇ। ਕਿ ਕਹਿੰਦਾ ਇਹ ਤੇ ਮੈਂ ਲਿਖੀਆਂ ਹੋਈਆਂ ਨੇ, ਮੈਨੂੰ ਲਿਖਣਾ ਆਉਂਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਚੱਲ ਤੂੰ ਲਿਖੀਆਂ ਹੋਣਗੀਆਂ, ਫਿਰ ਚੌਥਾ ਪਦਾ ਵੀ ਪੂਰਾ ਕਰ ਦਿਓ। ਹੁਣ ਇਹ ਔਕਾਤ ਪ੍ਰਿਥੀ ਚੰਦ ਨਹੀਂ ਸੀ ਨਾ ਕਿ ਉਹ ਬਾਣੀ ਧੁਰ ਕੀ ਬਾਣੀ ਨੂੰ ਲਿਖ ਸਕਦਾ, ਉਚਾਰਨ ਕਰ ਸਕਦਾ। ਉੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਫਿਰ ਇਸ਼ਾਰਾ ਕੀਤਾ, ਫਿਰ ਚੌਥਾ ਵੀ ਪੂਰਾ ਕਰੋ। ਚੌਥਾ ਪਦਾ ਲਿਖਿਆ ਕਿ ਭਾਗ ਹੋਵਾ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੇ ਜਨ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ, ਹਉ ਘੋਲੀ ਜੀਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਉੱਥੇ ਚਿੱਠੀ ਨੇ ਇਹ ਚੌਥੇ ਪਦੇ ਨੇ ਨਾਲ ਅੰਕ ਚੌਥਾ ਪਾਇਆ ਤੇ ਇਹ ਸਾਰਿਆਂ ਦੇ ਸ਼ੰਕੇ ਦੂਰ ਕਰ ਦਿੱਤੇ, ਕਿਉਂਕਿ ਸਤਿਗੁਰੂ ਜੀ ਨੂੰ ਅੱਜ ਗੁਰਤਾ ਗੱਦੀ ਤੇ ਬਿਠਾਉਣਾ ਸੀ ਨਾ। ਬਾਅਦ ਵਿੱਚ ਕੋਈ ਸਵਾਲ ਵੀ ਨਾ ਕਰਦਾ, ਭਾਵੇਂ ਪ੍ਰਿਥੀ ਚੰਦ ਨੇ ਆਪ ਜਿਹੜੇ ਨੇ ਉਹ ਸਵਾਲ ਬਾਅਦ ਵਿੱਚ ਚੁੱਕੇ ਵੀ। ਕੱਲ੍ਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੋਤੀ ਜੋਤ ਦਿਨ ਹੈ, ਉਹਦੇ 'ਚ ਕੁਝ ਕੁ ਜ਼ਿਕਰ ਕਰਾਂਗਾ ਕਿ ਪ੍ਰਿਥੀ ਚੰਦ ਨੇ ਕਈ ਕੁਛ ਕਿਹਾ ਵੀ, ਬੋਲਿਆ ਵੀ।
ਪਰ ਅੱਜ ਗੁਰਤਾ ਗੱਦੀ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਨੇ ਕਿ ਬਾਬਾ ਬੁੱਢਾ ਜੀ, ਸਾਡਾ ਸਮਾਂ ਸਰੀਰ ਛੱਡਣ ਦਾ ਆ ਗਿਆ ਹੈ, ਤੇ ਹੁਣ ਤੁਸੀਂ ਦੱਸੋ ਕਿ ਗੁਰਤਾ ਗੱਦੀ ਤੇ ਕਿਹਨਾਂ ਨੂੰ ਬਿਠਾਈਏ, ਕੌਣ ਯੋਗ ਹੈ? ਭਾਵੇਂ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਬਚਨ ਨੇ ਕਿ ਤਖਤ ਬਹਿ ਤਖਤੇ ਕੀ ਲਾਇਕ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ ਬੈਠੇਗਾ ਤੇ ਉਹੀ ਜਿਹੜਾ ਲਾਇਕ ਹੈ, ਤੇ ਸਤਿਗੁਰੂ ਜੀ ਤੁਸੀਂ ਸਮਰੱਥ ਹੋ, ਕਿਹਨਾਂ ਨੂੰ ਬਿਠਾਉਣਾ ਇਹ ਤੁਸੀਂ ਜਾਣਦੇ ਹੋ, ਕਿਹਨਾਂ ਦੇ ਵਿੱਚ ਗੁਣ ਨੇ, ਜਿਨ੍ਹਾਂ ਨੇ ਜਨਮ ਤੋਂ ਲੈ ਕੇ ਬ੍ਰਹਮ ਪਛਾਣਿਆ ਹੈ, ਬੈਠਣਗੇ ਤੇ ਉਹੀ। ਅੱਜ ਦੇ ਦਿਨ ਵੈਸੇ ਇਹ ਦਿਨ ਥੋੜ੍ਹਾ ਬਹੁਤ ਅੱਗੇ ਪਿੱਛੇ ਹੋ ਜਾਂਦਾ ਹੈ, ਕਿਉਂਕਿ ਇਹਨੂੰ ਭਾਵੇਂ ਨਾ ਨਾਨਕਸ਼ਾਹੀ ਕੈਲੰਡਰ ਦਿੱਤਾ ਗਿਆ ਹੈ, ਖੈਰ ਇਸ ਪਾਸੇ ਆਪਾਂ ਪੈਣਾ ਨਹੀਂ, ਪਰ ਇਹ 30 ਅਗਸਤ 1581 ਵਾਲਾ ਦਿਨ ਹੈ ਅੱਜ ਦਾ ਦਿਨ, ਕਿ ਜਦੋਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਠਾਇਆ। ਸਤਿਗੁਰੂ ਧੰਨ ਪਿਤਾ ਹੋ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੇ 5 ਪੈਸੇ ਨਾਰੀਅਲ ਰੱਖ ਕੇ ਪਰਕਰਮਾ ਕਰਕੇ ਆਪ ਮੱਥਾ ਟੇਕਿਆ, ਕਿਉਂਕਿ ਪੁੱਤਰ ਨਹੀਂ, ਕਹਿੰਦੇ ਗੁਰੂ ਨਾਨਕ ਸਾਹਿਬ ਦੀ ਜੋਤ ਇਸ ਸਰੀਰ ਦੇ ਵਿੱਚ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਜੋ ਤੁਹਾਡੇ ਜੋ ਇਸ ਘਰ ਦੀ ਮਰਿਆਦਾ ਹੈ ਕਿ ਤੁਸੀਂ ਤਿਲਕ ਲਾਇਆ ਗੁਰੂ ਅੰਗਦ ਦੇਵ ਜੀ ਨੂੰ, ਗੁਰੂ ਅਮਰਦਾਸ ਜੀ ਨੂੰ, ਸਾਨੂੰ ਤੁਸੀਂ ਲਾਇਆ, ਤੇ ਇਹ ਗੁਰਤਾ ਗੱਦੀ ਵਾਲੀ ਦਸਤਾਰ ਵੀ ਤੁਸੀਂ ਦਿਓ, ਤਿਲਕ ਵੀ ਤੁਸੀਂ ਲਾਓ। ਦੂਜੇ ਨੰਬਰ ਤੇ ਬਾਬਾ ਬੁੱਢਾ ਸਾਹਿਬ ਜੀ ਉੱਠੇ, ਉਹਨਾਂ ਨੇ ਮੱਥਾ ਟੇਕਿਆ। ਤੇ ਗੁਰੂ ਕੇ ਪਿਆਰੇ ਸਿੱਖਾਂ ਨੇ ਭਾਈ ਸੱਤੇ ਤੇ ਬਲਵੰਡ ਨੇ ਬਚਨ ਫਿਰ ਕਹੇ, ਕਹਿੰਦੇ ਤਖਤ ਬੈਠਾ ਸਤਿਗੁਰੂ, ਤਖਤ ਬੈਠਾ ਅਰਜਨ ਗੁਰੂ, ਸਤਿਗੁਰੂ ਕਾ ਖਿਵੇ ਚੰਦੋਆ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਇਸ ਤਖਤ ਤੇ ਬੈਠੇ, ਕਿਉਂਕਿ ਇਹ ਤਖਤ ਦੁਨੀਆ ਦੇ ਰਾਜਿਆਂ ਜਾਂ ਬਾਦਸ਼ਾਹਾਂ ਵਾਲਾ ਨਹੀਂ, ਇਹ ਤੇ ਜਿਹਦੇ ਅੰਦਰ ਗੁਰੂ ਨਾਨਕ ਸਾਹਿਬ ਦੀ ਜੋਤ ਟਿਕਣੀ ਹੈ ਉੱਥੇ ਟਿਕਣੀ ਜਿੱਥੇ ਨਿਮਰਤਾ ਹੈ, ਜਿੱਥੇ ਸੱਚ ਹੈ। ਸਤਿਗੁਰੂ ਜੀ ਦੇ ਇਸ ਦਿਵਸ ਦੀਆਂ, ਗੁਰਗੱਦੀ ਦਿਵਸ ਦੀਆਂ ਇੱਕ ਵਾਰੀ ਫਿਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਆਓ ਇਤਨੀ ਸੇਵਾ ਪ੍ਰਵਾਨ ਕਰਨੀ ਸਮੇਂ ਦੇ ਮੁਤਾਬਕ, ਹੋਈਆਂ ਭੁੱਲਾਂ ਦੀ ਖਿਮਾ, ਇੱਕ ਦੋ ਵਾਰੀ ਰਸਨਾ ਦੇ ਨਾਲ ਹਾਜ਼ਰੀ ਲਵਾਈਏ ਜੀ, ਫਿਰ ਸਮਾਪਤੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।